ਰੋਹਿਤ ਸ਼ਰਮਾ। ਸ਼ਿਵ ਸ਼ਕਤੀ ਸੇਵਕ ਸਭਾ ਵੱਲੋਂ ਇਹ ਜਿਹੜੀ ਯਾਤਰਾ ਦੂਸਰੀ ਵਾਰ ਨਿਕਾਲੀ ਜਾ ਰਹੀ ਹੈ। ਪਹਿਲੀ ਵਾਰ ਵੀ ਜਦੋਂ ਆਪਾਂ ਯਾਤਰਾ ਇਹ ਕੱਢੀ ਸੀ, ਭੋਲੇਨਾਥ ਦੀ ਯਾਤਰਾ, ਇਹਨੇ ਬਹੁਤਾ ਭਵਿਆ ਰੂਪ ਲੈ ਲਿਆ ਸੀ ਕਿ ਪੂਰਾ ਸ਼ਹਿਰ ਵਾਸੀਆਂ ਨੇ ਸਹਿਯੋਗ ਕੀਤਾ ਸੀ ਸਾਡਾ। ਇਹ ਯਾਤਰਾ ਜਿਹੜੀ ਆ, ਆਪਾਂ ਸੰਕਲਪ ਕੀਤਾ ਹੈ ਕਿ ਜਦੋਂ ਤੱਕ ਭੋਲੇਨਾਥ ਦੇ ਭਗਤ ਜਾਂ ਭੋਲੇਨਾਥ ਦੀ ਜਿਹੜਾ ਸਾਡੇ ਤੇ ਆਸ਼ੀਰਵਾਦ ਰਹੇਗਾ, ਆਪਾਂ ਇਹ ਯਾਤਰਾ ਨੂੰ ਕੱਢਦੇ ਰਵਾਂਗੇ। ਸ਼ਿਵਰਾਤਰੀ ਤੋਂ ਇਹ ਜਿਹੜੀ ਯਾਤਰਾ ਵਾ ਪਹਿਲੇ ਐਤਵਾਰ ਨਿਕਲੇਗੀ ਤੇ ਮਤਲਬ ਇਹ ਸ਼ਹਿਰ ਦੇ ਭਿੰਨ ਭਿੰਨ ਇਲਾਕਿਆਂ 'ਚ ਹੁੰਦੀ ਹੋਈ ਅਚਲੇਸ਼ਵਰ ਧਾਮ ਜਾਏਗੀ। ਅਚਲੇਸ਼ਵਰ ਧਾਮ ਜਾ ਕੇ ਉੱਥੇ ਭੋਲੇਨਾਥ ਜੀ ਦਾ ਵਿਆਹ ਵਾ ਤੇ ਵਿਆਹ ਦਾ ਸਾਰੇ ਆਨੰਦ ਮਾਣੋ। ਤੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਹਜੇ ਵੀ ਅਪੀਲ ਵਾ ਕਿ ਆਪਾਂ ਵੱਧ ਚੜ੍ਹ ਕੇ ਭੋਲੇਨਾਥ ਜੀ ਦੀ ਯਾਤਰਾ 'ਚ ਸ਼ਾਮਲ ਹੋਈਏ ਤੇ ਭੋਲੇਨਾਥ ਜੀ ਦਾ ਆਸ਼ੀਰਵਾਦ ਜਿਹੜਾ ਹੈ ਉਹ ਪ੍ਰਾਪਤ ਕਰੀਏ। ਜੈ ਭੋਲੇਨਾਥ, ਜੈ ਮਹਾਦੇਵ।
ਬਾਹਰੋਂ ਵੀ ਆਏ ਗਏ ਆ, ਉਹ ਕੌਣ, ਕਿੱਥੋਂ ਆਏ ਆ?
ਮੰਨ ਲਓ ਉਮਾ ਪਾਰਵਤੀ ਜੀ ਦਾ ਸਰੂਪ ਜਿਹੜਾ ਆਪਾਂ ਉਜੈਨ ਤੋਂ ਮੰਗਾਇਆ ਏ, ਫਿਰ ਉਹਦੇ ਵਿੱਚ ਨਾਲ ਹੀ ਸਾਡਾ ਜਿਹੜਾ ਮਾਤਾ ਜੀ ਦੀ ਡੋਲੀ ਆ ਉਹ ਉੱਤਰਾਖੰਡ ਤੋਂ ਆਈ ਹੈ। ਪਾਰਵਤੀ ਮਾਤਾ ਜੀ ਦੀ ਡੋਲੀ ਉੱਤਰਾਖੰਡ ਤੋਂ ਆਈ ਹੈ, ਵੇਖਣ ਯੋਗ ਹੈ। ਪਹਿਲੀ ਵਾਰੀ ਸਾਡੇ ਸ਼ਹਿਰ ਵਿੱਚ ਜਿਹੜਾ ਏ ਇਹ ਜਿਹੜਾ ਉਪਰਾਲਾ ਏ ਕੀਤਾ ਗਿਆ ਏ ਸ਼ਿਵ ਸ਼ਕਤੀ ਸੇਵਕ ਸਭਾ ਵੱਲੋਂ।
ਮਹਾਸ਼ਿਵਰਾਤਰੀ ਪਰਵ ਦੀ ਜਿਹੜੀ ਇਹ ਸ਼ੋਭਾ ਯਾਤਰਾ ਸਾਰੇ ਸਾਥੀ ਜਿਹੜੇ ਮਿਲ ਕੇ ਕੱਢ ਰਹੇ ਨੇ, ਇਹ ਦੂਸਰੀ ਵਾਰ ਬਟਾਲਾ ਸ਼ਹਿਰ 'ਚ ਇਹਨਾਂ ਦੇ ਵੱਲੋਂ ਯਾਤਰਾ ਦਾ ਆਯੋਜਨ ਕੀਤਾ ਗਿਆ। ਇਹ ਸ੍ਰਿਸ਼ਟੀ ਕਰਤਾ ਭਗਵਾਨ ਸ਼ਿਵ ਦੀ ਜਿਹੜੀ ਮਹਾਸ਼ਿਵਰਾਤਰੀ ਛੱਬੀ ਤਰੀਕ ਨੂੰ ਹੈ, ਉਹਦੀ ਉਪਲਕਸ਼ ਦੇ ਵਿੱਚ ਇਹ ਜਿਹੜੀ ਯਾਤਰਾ ਦਾ ਆਯੋਜਨ ਜਿਹੜਾ ਕੀਤਾ ਜਾ ਰਿਹਾ। ਮੈਂ ਸਮਝਦਾ ਵੀ ਇਹ ਸਾਰੀ ਟੀਮ ਜਿਹੜੀ ਇਹ ਯਾਤਰਾ ਨੂੰ ਲੈ ਕੇ ਸ਼ਹਿਰ ਦੇ ਅਲੱਗ-ਅਲੱਗ ਹਿੱਸਿਆਂ 'ਚ ਜਾਣ ਵਾਲੀ ਹੈ, ਇਹ ਵਧਾਈ ਦੇ ਪਾਤਰ ਨੇ, ਕਿਉਂਕਿ ਭੋਲੇਨਾਥ ਦੀ ਅਸੀਮ ਕਿਰਪਾ ਕਿਰਪਾ ਜਿਹੜੀ ਹੈ ਬਟਾਲੇ 'ਚ ਵੈਸੇ ਹੀ ਅਚਲੇਸ਼ਵਰ ਧਾਮ ਦੇ ਮੰਦਿਰ ਦੇ ਰਾਹੀਂ ਹੈਗੀ ਹੈ ਔਰ ਮਹਾਕਾਲੀ ਦੇ ਮੰਦਿਰ ਦਾ ਇੱਕ ਵਿਸ਼ੇਸ਼ ਮਹੱਤਵ ਹੈ। ਇਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਦੀ ਛੋਹ ਪ੍ਰਾਪਤ ਪੈ ਧਰਤੀ ਹੈ। ਇਸ ਸਾਰੀ ਧਰਤੀ ਦੇ ਉੱਤੇ ਗੁਰੂਆਂ ਮਹਾਰਾਜ ਦਾ ਬੜਾ ਵੱਡਾ ਮੀਰੀ ਪੀਰੀ ਦਾ ਸੰਗਮ ਹੈ ਔਰ ਮੈਂ ਸਮਝਦਾ ਮਹਾਕੁੰਭ ਦੇ ਦੌਰਾਨ ਮਹਾਸ਼ਿਵਰਾਤਰੀ ਜਿਹੜੀ ਆਈ ਹੈ, ਇਸ ਦਾ ਇੱਕ ਵਿਸ਼ੇਸ਼ ਮਹੱਤਵ ਹੈ ਔਰ ਵਿਸ਼ੇਸ਼ ਜਿਹੜਾ ਇਹਦਾ ਸਥਾਨ ਹੈ, ਕਿਉਂਕਿ ਭੋਲੇਨਾਥ ਨੇ ਝੋਲੀ ਖਾਲੀ ਕਰ ਦੇਣੀ ਹੈ, ਸੰਗਤਾਂ ਦੀ ਝੋਲੀ ਭਰ ਦੇਣੀ ਹੈ, ਲੋਕਾਂ ਦੀ ਝੋਲੀ ਭਰ ਦੇਣੀ ਹੈ ਔਰ ਮਹਾਸ਼ਿਵਰਾਤਰੀ ਛੱਬੀ ਤਰੀਕ ਨੂੰ ਬੜੇ ਧੂਮਧਾਮ ਨਾਲ ਹਰ ਮੰਦਰ 'ਚ ਦੇਸ਼ ਵਿਦੇਸ਼ 'ਚ ਮਨਾਈ ਜਾਣੀ ਹੈ। ਇਸ ਯਾਤਰਾ ਦਾ ਆਯੋਜਨ ਕਰਨ ਵਾਲੇ ਸਾਰੇ ਸਾਥੀਆਂ ਨੂੰ ਮੈਂ ਭਗਵਾਨ ਸ਼ਿਵ ਦੀ ਉਹਨਾਂ ਤੇ ਮਹਾਨ ਕਿਰਪਾ ਬਣੀ ਰਵੇ ਔਰ ਭਗਵਾਨ ਸ਼ਿਵ ਦੀ ਮਹਿਮਾ ਦਾ ਇਸੇ ਤਰ੍ਹਾਂ ਗੁਣਗਾਨ ਚੱਲਦਾ ਰਹੇ। ਮੈਂ ਪ- ਨਰੇਸ਼ ਮਹਾਜਨ, ਸ਼੍ਰੋਮਣੀ ਅਕਾਲੀ ਦਲ ਹਲਕਾ ਇੰਚਾਰਜ ਦੇ ਨਾਤੇ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
मेरा नाम सतीश पंत जी। हम आए उत्तराखंड से, ब- देहरादून ऋषिकेश क्षेत्र से। ये माँ माँ भगवती दक्षिण काली की जो डोली है, ये उत्तराखंड से आपके पंजाब के बटाला क्षेत्र में प्रवेश करी है। माँ भगवती सबको आशीर्वाद दे, अपनी कृपा सब पे बनाए रखे। जो कि शिवरात्रि के पावन पर्व पे जो यहाँ बटाला क्षेत्र में दिव्य एवं भव्य शोभा यात्रा निकाली जा रही है, उसी के उपलक्ष्य में उत्तराखंड धाम से माँ भगवती दक्षिण काली की डोली मंगाई गई है। तो वो आप सभी देख सकते हैं किस प्रकार माँ भगवती का नृत्य हो रहा है, किस प्रकार अपने आप माँ भगवती नाच रही है अपने भक्तों के कंधों पे। आप ये चीज देख सकते हो। जय माता दी। ये एक माता की डोली है जो अपने आप स्वयं नाचती है जी।
ਇਹਦਾ ਇਤਿਹਾਸ ਕੀ ਹੈ? ਇਤਿਹਾਸ ਕਿਸਕਾ ਹੈ? ਇਸਕਾ ਇਤਿਹਾਸ ਕਿਆ ਹੈ?
इस माता जी का इतिहास, ये जो गढ़वाल की परंपरा है ना, तो उसके आधार पे ये बनी हुई है एक, जो कि भगवान माँ भगवती जो के दास होते हैं उनके द्वारा देवी को प्रकट किया जाता है। तो ये जो इसके उपासक है हमारे नरेश जी, तो उनके पिताश्री पे ये माता प्रकट हुई थी। उन्होंने घोर अनंत तपस्या की, उससे बाद उनके ऊपर माँ काली की कृपा हुई। माँ काली की कृपा होने के बाद माँ ने उनको स्वप्न में आकर बताया कि मेरी डोली बनाओ, मेरी उपासना करो। जैसे उनके पिताजी ने माँ भगवती की उपासना की तो कृपा स्वरूप माँ भगवती अवतरित हुई। इस प्रकार से धीरे धीरे उनके बच्चों ने, उनके आने वाले पीढ़ी में जो आगे बढ़ता जाएगा वो इस परंपरा को चलाता रहेगा। हाँ जी, बटाला में पहली बार ही आए हैं। इस।